ਸੋ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ ਔਰ ਇਹਨਾਂ ਹਾਲਾਤਾਂ ਦੇ ਵਿੱਚ ਹਰ ਕੋਈ ਜਿੰਨੇ ਜੋਗਾ ਹੈ, ਜਿੰਨੇ ਜੋਗਾ ਬਣਦਾ ਸਰਦਾ, ਉਹ ਆਪਣਾ ਯੋਗਦਾਨ ਪਾ ਰਿਹਾ, ਭਾਵੇਂ ਉਹ ਐਨ ਜੀ ਓਜ਼ ਹੋਣ, ਭਾਵੇਂ ਉਹ ਪੋਲੀਟੀਕਲ ਪਾਰਟੀਆਂ ਹੋਣ ਜਾਂ ਸਾਡਾ ਗਾਇਕ ਭਾਈਚਾਰਾ ਹੋਵੇ, ਜਿਹੜਾ ਅਕਸਰ ਹੀ ਇੱਕ ਵੈਸੇ ਤਾਂ ਗਾਇਕ ਭਾਈਚਾਰੇ ਲਈ ਵੀ ਇਹ ਥੋੜ੍ਹਾ ਜਿਹਾ ਹੁੰਦਾ ਹੈ ਕਿ ਦੇਖੋ ਜਦੋਂ ਕੋਈ ਬਿਪਤਾ ਆਉਂਦੀ ਹੈ ਤਾਂ ਇਹ ਭਾਈਚਾਰਾ ਖੜਦਾ ਨਹੀਂ ਹੈ, ਪਰ ਇਸ ਵਾਰ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ। ਸਭ ਤੋਂ ਵੱਧ ਗਾਇਕ ਭਾਈਚਾਰਾ ਜਿਹੜਾ ਉਹ ਅੱਗੇ ਆਇਆ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਵਿੱਚ ਲੋੜਵੰਦ ਲੋਕਾਂ ਦੀ ਮਦਦ ਕਰਨ ਦੇ ਲਈ, ਕਿਉਂਕਿ ਇਸ ਵਕਤ ਮਦਦ ਦੀ ਦਰਕਾਰ ਹੈ ਜਿਹੜੀ ਉਹ ਬਹੁਤ ਵੱਡੀ ਹੈ। ਭਾਵੇਂ ਜਿੰਨੀਆਂ ਮਰਜ਼ੀਆਂ ਐਨ ਜੀ ਓਜ਼ ਹੋਣ, ਸਰਕਾਰਾਂ ਹੋਣ, ਪੋਲੀਟੀਕਲ ਪਾਰਟੀਆਂ ਹੋਣ, ਆਮ ਲੋਕ ਹੋਣ, ਮਦਦ ਇੰਨੀ ਚਾਹੀਦੀ ਹੈ ਕਿ ਸ਼ਾਇਦ ਸਾਰੇ ਮਿਲ ਕੇ ਵੀ ਮਦਦ ਕਰਨਗੇ ਤਾਂ ਵੀ ਇਹ ਮਦਦ ਨਾਕਾਫੀ ਹੋ ਜਾਏਗੀ। ਸਾਡੇ ਨਾਲ ਇਸ ਵਕਤ ਪ੍ਰੀਤ ਹਰਪਾਲ ਜੀ ਜੁੜੇ ਹੋਏ ਨੇ, ਮਸ਼ਹੂਰ ਸਿੰਗਰ ਨੇ ਪੰਜਾਬੀ ਦੇ, ਔਰ ਅਕਸਰ ਹੀ ਜਦੋਂ ਵੀ ਪੰਜਾਬ ਦੇ ਹੱਕ ਹਕੂਕ ਦੀ ਗੱਲ ਆਉਂਦੀ ਹੈ, ਕਿਸਾਨੀ ਅੰਦੋਲਨ ਦੀ ਗੱਲ ਆਉਂਦੀ ਹੈ, ਜਦੋਂ ਪਿਛਲੀ ਵਾਰੀ ਕਿਸਾਨੀ ਅੰਦੋਲਨ ਸੀ ਉਸ ਵਕਤ ਵੀ ਸਭ ਤੋਂ ਪਹਿਲਾਂ ਇਹ ਖੜੇ ਹੋਏ ਸੀ, ਪੰਜਾਬ ਦੇ ਹੱਕਾਂ ਦੇ ਲਈ ਹਮੇਸ਼ਾ ਖੜੇ ਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਪੰਜਾਬ ਨੂੰ ਆਉਂਦੀ ਹੈ ਤਾਂ ਉਸ ਵਕਤ ਅਸਲ ਮਾਇਨੇ ਦੇ ਵਿੱਚ ਪਤਾ ਲੱਗਦਾ ਕਿ ਕੌਣ ਪੰਜਾਬੀ ਹੈ ਤੇ ਕੌਣ ਪੰਜਾਬ ਦੇ ਹੱਕਾਂ ਦੇ ਲਈ ਖੜਾ ਹੋ ਰਿਹਾ। ਪ੍ਰੀਤ ਹਰਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਾਈ ਜੀ, ਪਹਿਲਾਂ ਤਾਂ ਮੈਂ ਇਹ ਸਮਝਣਾ ਚਾਹੁੰਦਾ ਕਿ ਕਿਉਂਕਿ ਤੁਸੀਂ ਗਰਾਊਂਡ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਖਾਸ ਤੌਰ ਤੇ ਹਾਲਾਤ ਕੀ ਨੇ? ਹੁਣ ਤਾਂ ਬਹੁਤ ਸਾਰੇ ਮਦਦਗਾਰ ਹੱਥ ਅੱਗੇ ਆ ਰਹੇ ਨੇ, ਪਰ ਬਾਈ ਜੀ ਤੁਹਾਨੂੰ ਲੱਗਦਾ ਕਿ ਜਦੋਂ ਪਾਣੀ ਉਤਰ ਜਾਏਗਾ ਮਦਦਗਾਰ ਹੱਥ ਤਾਂ ਉਦੋਂ ਵੀ ਚਾਹੀਦੇ ਨੇ?
ਬਿਲਕੁਲ ਸਹੀ ਹੈ। ਮੈਂ ਜਿੱਥੇ ਜਿੱਥੇ ਵੀ ਮੇਰੀ ਮੀਡੀਆ ਆਪਣੇ ਹਾਊਸਸ ਦੇ ਨਾਲ ਗੱਲ ਹੋ ਰਹੀ ਹੈ, ਉੱਥੇ ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ ਵੀ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਪੂਰੇ ਜਿੰਨੇ ਵੀ ਮੀਡੀਆ ਹੈ ਪੰਜਾਬ ਦਾ ਔਰ ਮੋਰ ਓਵਰ ਜਿੰਨੇ ਵੀ ਸੰਸਥਾਵਾਂ ਨੇ, ਜਿਨ੍ਹਾਂ ਯੰਗਸਟਰ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਜਿੰਨੇ ਵੀ ਆਪਣੇ ਇਸ ਵੇਲੇ ਹੜ੍ਹ ਪੀੜਤ ਪਿੰਡ ਨੇ, ਨਗਰ ਨੇ, ਹਨਾ।
ਜੀ। ਹੂੰ ਜੀ ਹੂੰ ਜੀ।
ਸੋ ਬਿਲਕੁਲ ਸਹੀ ਤੁਸੀਂ ਕਿਹਾ ਕਿ ਹਾਲ ਦੀ ਘੜੀ ਜਿੱਥੇ ਪਾਣੀ ਹੈ ਉੱਥੇ ਸਮੱਗਰੀ ਪਹੁੰਚ ਰਹੀ ਹੈ, ਉੱਥੇ ਜੋ ਵੀ ਮੁੱਢਲੀਆਂ ਸਹੂਲਤਾਂ ਨੇ ਉਹ ਪਹੁੰਚਦੀਆਂ ਹੋ ਰਹੀਆਂ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਰੂਰਤ ਰਹਿਣੀ ਹੈ, ਕਿਉਂਕਿ ਇਹ ਜਿਹੜੀ ਲੜਾਈ ਹੈ, ਇਹਨਾਂ ਲੋਕਾਂ ਦੀ ਲੜਾਈ ਹੈ, ਇਹ ਐਟਲੀਸਟ ਡੇਢ ਦੋ ਸਾਲ ਚੱਲਣੀ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਵੀ ਬਹੁਤ ਸਾਰੀਆਂ ਮੁਸੀਬਤਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਹੂੰ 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 ਚੱਲਣੀ ਹੈ, ਯੈਸ। ਹੂੰ
ਕਿਉਂਕਿ ਸੰਨ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ, ਉਹ ਹੜ੍ਹ ਮੈਂ ਆਪਣੇ ਅੱਖੀਂ ਵੇਖਿਆ।
ਜੀ
ਉਹਦੇ ਬਾਅਦ ਜਿਵੇਂ ਮਰੇ ਹੋਏ ਪਸ਼ੂਆਂ ਦੀ ਜਿਹੜੀ ਬਹੁਤ ਸਮੈਲ ਹੈ, ਫਿਰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਮੈਡੀਸਨਸ ਦੀ ਲੋੜ ਪਏਗੀ ਸਾਨੂੰ, ਤਰਪਾਲਾਂ ਦੀ, ਮੱਛਰਦਾਨੀਆਂ ਦੀ।
ਹੂੰ ਹੂੰ ਹੂੰ
ਸੋ ਇਹ ਲੰਮਾ ਲੰਮਾ ਸੰਘਰਸ਼ ਹੈ ਔਰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਅਦਾਰੇ ਦੇ ਥਰੂ ਕਿ ਵੀ ਇਹ ਜਿਹੜੀ ਮਤਲਬ ਭੁੱਲਣਾ ਨਹੀਂ ਆ ਆਪਾਂ, ਇਹ ਨਹੀਂ ਕਿ ਵੀ ਮਹੀਨਾ ਡੇਢ ਮਹੀਨਾ ਜਦੋਂ ਪਾਣੀ ਚਲਾ ਗਿਆ ਫਿਰ ਅਸੀਂ ਭੁੱਲ ਭੁਲਾ ਗਏ, ਜਿਵੇਂ ਆਪਾਂ ਅਕਸਰ ਕਰਦੇ ਹਾਂ।
ਹੂੰ ਹਾਂ ਬਿਲਕੁਲ ਜੀ ਜੀ ਜੀ
ਆਪਾਂ ਨੂੰ ਇਹ ਯਾਦ ਰੱਖਣਾ ਪੈਣਾ ਕਿ ਕਿਹੜੇ ਕਿਹੜੇ ਪਰਿਵਾਰ ਨੇ ਜਿਹਨਾਂ ਨੂੰ ਲੋੜ ਹੈ, ਜ਼ਰੂਰਤ ਹੈ, ਔਰ ਉਹਨਾਂ ਦੀਆਂ ਉਹ ਜ਼ਰੂਰਤਾਂ ਪੂਰੀਆਂ ਆਪਾਂ ਨੂੰ ਕਰਨੀਆਂ ਪੈਣੀਆਂ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ ਹਾਂ ਬਿਲਕੁਲ। ਪ੍ਰੀਤ ਹਰਪਾਲ ਜੀ, ਮੈਂ ਮੈਂ ਤੁਹਾਡੀਆਂ ਕੁਝ ਕੁਝ ਵੀਡੀਓਜ਼ ਵੀ ਚੱਲ ਰਹੀਆਂ ਨੇ ਆਪਣੀ ਸਕਰੀਨ ਤੇ, ਤੁਸੀਂ ਕਿਸ਼ਤੀ ਦੇ ਵਿੱਚ ਬੈਠੇ ਹੋਏ ਹੋ, ਤੁਸੀਂ ਗਰਾਊਂਡ ਦੇ ਵਿੱਚ, ਵੈਸੇ ਹਾਲਾਤ ਕੀ ਨੇ, ਗਰਾਊਂਡ ਰਿਐਲਿਟੀ ਕੀ ਹੈ?
ਜੀ ਜੀ
ਕੁਝ ਲੋਕ ਕਹਿੰਦੇ ਨੇ ਕਿ ਹੁਣ ਪਾਣੀ ਉਤਰ ਗਿਆ ਔਰ ਇੰਨਾ ਨੁਕਸਾਨ ਨਹੀਂ ਹੋਇਆ। ਮੈਂ ਤੁਹਾਡੇ ਨਜ਼ਰ ਨਾਲ ਸਮਝਣਾ ਚਾਹੁੰਦਾ ਕਿ ਕਿੰਨਾ ਕੁ ਨੁਕਸਾਨ ਹੋਇਆ ਔਰ ਮੌਜੂਦਾ ਹਾਲਾਤ ਕੀ ਨੇ?
ਨਹੀਂ ਨਹੀਂ, ਦੇਖੋ, ਜਿੱਥੇ ਇਸ ਵੇਲੇ ਅਸੀਂ ਖੜੇ ਹਾਂ ਇੱਥੇ ਬਿਲਕੁਲ ਪਾਣੀ ਨਹੀਂ ਹੈਗਾ।
ਹੂੰ ਹੂੰ
ਜਿਹਨਾਂ ਏਰੀਏ ਦੇ ਵਿੱਚ ਪਾਣੀ ਨਹੀਂ ਹੈਗਾ ਉੱਥੇ ਤਾਂ ਨੁਕਸਾਨ ਕੀ ਹੋਣਾ, ਬਟ ਜਿੱਥੇ ਪਾਣੀ ਆ ਉੱਥੇ ਨੁਕਸਾਨ ਹੈਗਾ ਹੀ ਹੈਗਾ, ਕਿਉਂਕਿ ਜਿੱਥੋਂ ਅਸੀਂ ਹੋ ਕੇ ਆਏ ਹਾਂ, ਇਹ ਕਾਵਾਂ ਵਾਲੀ ਪਿੰਡ ਪੈਂਦਾ ਜੀ ਫਾਜ਼ਿਲਕਾ ਦੇ ਵਿੱਚ, ਉਹਦਾ ਪੱਤਣ ਹੈ।
ਹੂੰ ਠੀਕ ਹੈ।
ਉਹ ਉਸ ਦਰਿਆ ਦੇ ਕੰਢੇ ਜਿੰਨੇ ਵੀ ਪਿੰਡ ਨੇ ਲਗਭਗ ਅੱਧੇ ਅੱਧੇ ਡੁੱਬ ਚੁੱਕੇ ਆ।
ਹਾਂ,
ਅ ਮਤਲਬ ਜਿਹੜੇ ਡੇਰਿਆਂ ਦੇ ਵਿੱਚ ਘਰ ਸੀਗਾ ਉਹ ਨਾ ਉਹ ਤੇ ਕਈ ਘਰ ਛੱਡ ਕੇ ਲੌਕ ਕਰਕੇ ਉਹ ਮਤਲਬ ਸੇਫ ਜਗ੍ਹਾਵਾਂ ਤੇ ਪਹੁੰਚ ਪਹੁੰਚ ਚੁੱਕੇ ਨੇ ਲੋਕ।
ਜਾ ਚੁੱਕੇ। ਹੂੰ
ਔਰ ਕਈ ਲੋਕ ਘਰ ਛੱਡਣ ਨੂੰ ਨਹੀਂ ਨਹੀਂ ਰੈਡੀ, ਕਿਉਂਕਿ ਘਰ ਛੱਡਣਾ ਬਹੁਤ ਔਖਾ, ਆਪਣਾ ਡੰਗਰ ਵੱਛਾ ਉੱਥੇ, ਆਪਣਾ ਸਮਾਨ ਉੱਥੇ, ਹਨਾ।
ਬਹੁਤ ਔਖਾ। ਹੂੰ
ਸੋ ਲੋਕ ਕਹਿੰਦੇ ਨੇ ਆਪਾਂ ਆਪਣੀਆਂ ਛੱਤਾਂ ਤੇ ਗੁਜ਼ਾਰਾ ਕਰ ਲਾਂਗੇ, ਕੋਈ ਗੱਲ ਨਹੀਂ।
ਹੂੰ ਹੂੰ
ਤੇ ਦੇਖੋ, ਹਾਲਾਤ ਤੇ ਬਹੁਤ ਜ਼ਿਆਦਾ ਮਾੜੇ ਨੇ ਇਸ ਵੇਲੇ, ਔਰ ਪਾਣੀ ਲਗਭਗ ਮਤਲਬ ਵੀਹ ਫੁੱਟ ਪਾਣੀ ਜਿਹੜਾ ਸੀਗਾ ਉਹ ਅਸੀਂ ਕ੍ਰਾਸ ਕਰ,
ਹੂੰ ਓਏ ਹੋਏ ਹੋਏ ਹੋਏ, ਹਾਂ ਮੈਂ ਦੇਖ ਰਿਹਾ।
ਫਸਲਾਂ ਦੇ ਵਿੱਚ ਵੀ ਚਾਰ ਚਾਰ ਤੋਂ ਪੰਜ ਫੁੱਟ ਪਾਣੀ ਖੜਾ ਇਸ ਵੇਲੇ।
ਜੀ ਜੀ ਹੂੰ ਬਿਲਕੁਲ।
ਸੋ ਇਹ ਕਹਿਣਾ ਬਿਲਕੁਲ ਗਲਤ ਹੋਏਗਾ ਕਿ ਨੁਕਸਾਨ ਨਹੀਂ ਹੋਇਆ ਜਾਂ ਨੁਕਸਾਨ ਨਹੀਂ ਹੋ ਰਿਹਾ।
ਹੂੰ
ਨੁਕਸਾਨ ਜਿੱਥੇ ਪਾਣੀ ਦੀ ਹੇਠ ਨੇ, ਪਾਣੀ ਦੀ ਮਾਰ ਹੇਠ ਨੇ ਜਿਹੜੇ ਪਿੰਡ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਹੂੰ
ਈਵਨ ਮੈਂ ਇੱਕ ਜਿੱਦਣ ਜਿੱਦਣ ਇਹ ਹੜ੍ਹ ਸਟਾਰਟ ਹੋਇਆ, ਜਿੱਦਣ ਹੜ੍ਹ ਆਇਆ, ਉਦਣ ਮੈਂ ਆਪਣੇ ਪਿੰਡ ਸੀਗਾ, ਤੇ ਅਸੀਂ ਸਿਰਫ ਤੇ ਸਿਰਫ ਮੈਂ ਫੈਮਿਲੀ ਨਾਲ ਡੇਢ ਕੁ ਘੰਟੇ ਲਈ ਅਸੀਂ ਸ਼ਹਿਰ ਚਲੇ ਗਏ ਕਿਸੇ ਕੰਮ, ਜ਼ਰੂਰੀ ਕੰਮ ਤੇ।
ਜੀ। ਹੂੰ
ਮੇਰੇ ਫਾਦਰ ਸਾਹਿਬ ਦਾ ਫੋਨ ਆ ਗਿਆ ਕਿ ਤੁਸੀਂ ਹੁਣ ਘਰ ਨਾ ਆਇਓ।
ਹੂੰ
ਮੈਂ ਕਿਹਾ ਜੀ ਐਡੀ ਛੇਤੀ ਕੀ ਹੋ ਗਿਆ? ਕਹਿੰਦੇ ਪਾਣੀ ਬਹੁਤ ਆ ਗਿਆ। ਮੈਂ ਕਿਹਾ ਐਵੇਂ ਕਿਵੇਂ ਪਾਣੀ ਆ ਗਿਆ ਡੇਢ ਘੰਟੇ 'ਚ?
ਹੂੰ ਹੂੰ
ਜਦੋਂ ਅਸੀਂ ਉੱਥੇ ਗਏ ਹਾਂ ਤੇ ਵਾਕਿਆ ਹੀ ਮਤਲਬ ਬੱਚੇ ਨਾਲ ਸੀਗੇ, ਸਾਨੂੰ ਕੁਛ ਪਤਵੰਤੇ ਸੱਜਣਾ ਨੇ ਹੱਥ ਜੋੜੇ ਕਿ ਭਾਜੀ ਤੁਹਾਡੇ ਨਾਲ ਬੱਚੇ ਨੇ, ਤੁਸੀਂ ਵਾਪਸ ਚਲੇ ਜਾਓ, ਪਾਣੀ ਬਹੁਤ ਜ਼ਿਆਦਾ ਅੱਗੇ। ਸੋ ਕਹਿਣ ਦਾ ਭਾਵ ਕਿ ਅੱਜ ਵੀ ਜਿਵੇਂ ਹੁਣ ਅਸੀਂ ਉੱਥੋਂ ਨਿਕਲੇ ਹਾਂ ਤਾਂ ਮੈਨੂੰ ਫੋਨ ਵੀਰ ਸਿੰਘ ਆਪਣਾ ਜਿਹੜੇ ਆਰਟਿਸਟ ਨੇ ਉਹ ਭਾਈ ਆਪਣੇ ਏਰੀਏ 'ਚ ਘੁੰਮ ਰਹੇ ਨੇ, ਉਹਨਾਂ ਦਾ ਫੋਨ ਆਇਆ, ਕਹਿੰਦੇ ਤੁਹਾਡੇ ਏਰੀਏ 'ਚ ਫਿਰ ਪਾਣੀ ਚੜ੍ਹ ਚੱਲਿਆ।
ਹੂੰ ਜੀ ਜੀ
ਸੋ ਹੁਣ ਅਸੀਂ ਆਪਣੇ ਏਰੀਏ ਨੂੰ ਜਾ ਰਹੇ ਹਾਂ।
ਹੂੰ
ਤੇ ਦੇਖੋ, ਨੁਕਸਾਨ ਪਾਣੀ ਕਰੂਗਾ ਹੀ ਕਰੂਗਾ, ਜਿੱਥੇ ਪਾਣੀ ਆਏਗਾ ਉੱਥੇ ਨੁਕਸਾਨ ਹੋਏਗਾ ਹੀ ਹੋਏਗਾ।
ਹੂੰ ਬਿਲਕੁਲ ਠੀਕ ਹੈ। ਅੱਛਾ ਪ੍ਰੀਤ ਪ੍ਰੀਤ ਭਾਜੀ, ਤੁਸੀਂ ਤੁਸੀਂ ਇਹਨਾਂ ਹਲਕਿਆਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਜਾ ਰਹੇ ਹੋ ਜਿੱਥੇ ਪਾਣੀ ਚੜ੍ਹਿਆ ਹੋਇਆ, ਬੇਸਿਕ ਨੀਡ ਤੁਹਾਨੂੰ ਕੀ ਲੱਗਦੀ ਹੈ?
ਜੀ
ਕਿਉਂਕਿ ਬਹੁਤ ਸਾਰੇ ਐਨਜੀਓਜ਼ ਐਸੇ ਨੇ ਜਿਹੜੇ ਹੈਲਪ ਕਰਨਾ ਚਾਹੁੰਦੇ ਨੇ, ਸਾਡੇ ਤੱਕ ਵੀ ਸੰਪਰਕ ਕਰਦੇ ਨੇ ਕਿ ਭਾਜੀ ਸਾਨੂੰ ਦੱਸੋ ਕਿੱਥੇ ਮਦਦ ਦੀ ਦਰਕਾਰ ਹੈ ਔਰ ਕਿਸ ਤਰ੍ਹਾਂ ਦੀ ਮਦਦ ਦੀ ਦਰਕਾਰ ਹੈ।
ਦੇਖੋ, ਜਿੱਥੇ ਅਸੀਂ ਅੱਜ ਗਏ ਸੀਗੇ ਉੱਥੇ ਬੋਟਸ ਦੀ ਲੋੜ ਸੀਗੀ ਤੇ ਉਹਨਾਂ ਦੇ ਮੈਸੇਜ ਆ ਰਹੇ ਸੀਗੇ।
ਹੂੰ
ਫਿਰ ਹਰਜੀਤ ਹਰਮਨ ਹੁਣਾਂ ਨਾਲ ਮੇਰਾ ਕਾਫੀ ਪਹਿਲਾਂ ਤੋਂ ਪ੍ਰੇਮ ਹੈ, ਅਸੀਂ ਇੱਕ ਟੀਮ ਹੈ, ਰਵਿੰਦਰ ਗਰੇਵਾਲ, ਮੈਂ, ਦੀਪ ਢਿੱਲੋਂ, ਆਪਣਾ ਜੈਲੀ ਵੀਰ, ਅਸੀਂ ਸਾਰਿਆਂ ਨੇ ਰਲ ਕੇ ਦੋ ਬੋਟਸ ਅੱਜ ਉੱਥੇ ਦਿੱਤੀਆਂ ਨੇ।
ਜੀ ਜੀ ਹਾਂ
ਸੋ ਜਿਹੜੇ ਆਪਣੇ ਪਤਵੰਤੇ ਸੱਜਣ ਰੱਜਦੇ ਪੁੱਜਦੇ ਨੇ, ਜਿਹੜੇ ਅਫੋਰਡ ਕਰਦੇ ਨੇ, ਉਹ ਇੱਕ ਤਾਂ ਬੋਟਸ ਪਹੁੰਚਦੀਆਂ ਕਰੋ ਜਿੱਥੇ ਜਿੱਥੇ ਮਤਲਬ ਪਾਣੀ ਦੀ ਮਾਰ ਹੇਠ ਜਿਹੜੇ ਪਿੰਡ ਨੇ, ਜਿੱਥੇ ਕਨੈਕਸ਼ਨ ਹੀ ਟੁੱਟ ਗਿਆ।
ਹੂੰ ਜੀ ਹੂੰ ਹੂੰ
ਜਿੱਥੇ ਜਿੱਥੋਂ ਅਸੀਂ ਆਏ ਹਾਂ ਉੱਥੇ ਬਿਲਕੁਲ ਕਨੈਕਸ਼ਨ ਟੁੱਟ ਚੁੱਕਿਆ, ਨਾ ਉੱਥੇ ਲਾਈਟ ਹੈ, ਨਾ ਉੱਥੇ ਮਤਲਬ ਸਮੱਗਰੀ ਪਹੁੰਚਣ ਦਾ ਕੋਈ ਸੋਰਸ ਸੀਗਾ। ਇੱਕ ਦੋ ਬੋਟ ਸੀਗੀਆਂ, ਉਹ ਮਤਲਬ ਐਨਫ ਨਹੀਂ ਸੀਗੀਆਂ।
ਓਹੋ
ਫਿਰ ਅੱਜ ਦੋ ਹੋਰ ਉਹਨਾਂ ਨੂੰ ਮਿਲੀਆਂ, ਉਹ ਚਲੋ ਸਾਡੇ ਹਿੱਸੇ ਸੇਵਾ ਲੱਗੀ, ਪਰਮਾਤਮਾ, ਅਸੀਂ ਲੱਕੀ ਸਮਝਦੇ ਹਾਂ ਆਪਣੇ ਆਪ ਨੂੰ, ਹਨਾ।
ਹੂੰ ਹੂੰ
ਸੋ ਉਹ ਉਹ ਮੈਨੂੰ ਲੱਗਦਾ ਕਿ ਹੁਣ ਉਹ ਠੀਕ, ਉਹ ਜਿਹੜੇ ਪੰਜ ਸੱਤ ਪਿੰਡ ਨੇ ਉਹ ਠੀਕ ਰਹਿਣਗੇ।
ਹੂੰ
ਤੇ ਬਾਕੀ ਜਿਵੇਂ ਕਹਿ ਲਓ ਕਿ ਤਰਪਾਲਾਂ ਹੋ ਗਈਆਂ, ਮੱਛਰਦਾਨੀਆਂ ਹੋ ਗਈਆਂ, ਡੀਜ਼ਲ ਹੋ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹਨਾਂ ਦੇ ਜਨਰੇਟਰ ਨੇ, ਉਹ ਜੇ ਜਨਰੇਟਰ ਮਤਲਬ ਤੇਲ ਨਹੀਂ ਹੋਏਗਾ ਤੇ ਚੱਲਣਗੇ ਕਿਵੇਂ, ਲਾਈਟ ਤਾਂ ਆਉਣੀ ਨਹੀਂ ਉਹਨੇ ਦਿਨ, ਹਨਾ।
ਹੂੰ ਹੂੰ ਜੀ ਹਾਂ, ਮੈਨੂੰ ਲੱਗਦਾ ਰਸਦ ਤੇ ਖਾਣ ਪੀਣ ਦਾ ਸਮਾਨ ਤਾਂ ਕਾਫੀ ਪਹੁੰਚ ਗਿਆ ਹੋਣਾ, ਨਹੀਂ? ਕਿਉਂਕਿ ਜ਼ਿਆਦਾ ਤੁਸੀਂ ਸਟੋਰ ਵੀ ਨਹੀਂ ਕਰ ਸਕਦੇ।
ਰਕਸ ਐਕਚੁਅਲੀ ਹਰੇਕ ਬੰਦਾ, ਹਾਂ ਜੀ ਜੀ ਰਸਦ ਬਹੁਤ ਹੈ ਲੋਕਾਂ ਕੋਲ, ਔਰ ਰਸਦ ਲੋਕੀ ਆਪ ਵੀ ਕਹਿੰਦੇ ਆ ਯਾਰ ਰਸਦ ਘੱਟ ਭੇਜੋ ਸਾਡੇ ਕੋਲ, ਕਿਉਂਕਿ ਕੀ ਹੁੰਦਾ ਨਾ ਜੀ, ਦਾਣੇ ਹਰੇਕ ਘਰ ਦੇ ਹਰੇਕ ਘਰ 'ਚ ਹੁੰਦੇ ਆ, ਆਟਾ ਚਲੋ ਬੰਦਿਆਂ ਨੇ ਰੱਖਿਆ ਹੀ ਹੁੰਦਾ ਆਪਣਾ, ਜਦੋਂ ਜ਼ਰੂਰਤ ਪੈਂਦੀ ਹੈ ਲੋਕ ਮੰਗ ਲੈਂਦੇ ਆ, ਬਟ ਫਿਰ ਵੀ ਚਲੋ ਉਸ ਉਸ 'ਚ ਰਾਸ਼ਨ ਦੀ ਵੀ ਜ਼ਰੂਰਤ ਹੈਗੀ ਆ ਨਾਲ ਨਾਲ।
ਹੂੰ ਹਾਂ ਹੂੰ ਹੂੰ
ਫਿਰ ਜਿਵੇਂ ਗੈਸ ਸਿਲੰਡਰ ਹੋ ਗਏ, ਜਿਹਨਾਂ ਪਿੰਡਾਂ 'ਚ ਪਾਣੀ ਆ ਉੱਥੇ ਬਾਲਣ ਜਿਹੜਾ ਆ ਉਹ ਮਤਲਬ ਕਹਿ ਲਓ ਵੀ ਕਿਵੇਂ ਬਾਲਣਗੇ, ਕਿਉਂਕਿ ਸਾਰੇ ਪਾਸੇ ਪਾਣੀ ਹੈ, ਸੋ ਬਾਲਣ ਦੀ ਲੋੜ ਪੈਂਦੀ ਹੈ, ਗੈਸ ਸਿਲੰਡਰਾਂ ਦੀ।
ਹੂੰ ਹੂੰ ਹਾਂ ਹੂੰ ਗਿੱਲਾ ਹੋ ਚੁੱਕਾ। ਹੂੰ ਹਾਂ ਹੂੰ
ਸੋ ਇਹ ਜਿਹੜੀਆਂ ਬੇਸਿਕ ਚੀਜ਼ਾਂ ਨੇ ਇਹ ਮੈਂ ਅਪੀਲ ਕਰਾਂਗਾ ਤੁਹਾਡੇ ਚੈਨਲ ਦੇ ਥਰੂ ਕਿ ਵੀ ਇਹ ਵੀ ਪਹੁੰਚਦੀਆਂ ਹੋਣ ਜਿਹੜੇ ਜਿਹੜੇ ਪਿੰਡ ਮਾਰ ਹੇਠ ਨੇ।
ਹੂੰ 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 ਪ੍ਰੀਤ ਹਰਪਾਲ ਜੀ, ਤੁਸੀਂ ਇਹ ਗੱਲ ਨੋਟ ਕੀਤੀ, ਵੈਸੇ ਸਾਰੇ ਹੀ ਕਹਿ ਰਹੇ ਨੇ, ਜਦੋਂ ਵੀ ਦੁਨੀਆ ਦੇ ਵਿੱਚ, ਮੈਂ ਖਾਲੀ ਭਾਰਤ ਦੀ ਗੱਲ ਨਹੀਂ ਕਰਦਾ, ਕਿ ਦੁਨੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਪਤਾ ਆਉਂਦੀ ਹੈ, ਕੁਦਰਤੀ ਕਰੋਪੀ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਤਰਾਸਦੀ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਿੱਖ ਜਾਂ ਪੰਜਾਬੀ ਉੱਥੇ ਨਜ਼ਰ ਆਉਣਗੇ।
ਜੀ
ਅੱਜ ਪੰਜਾਬ ਦੇ ਵਿੱਚ ਇੰਨੀ ਵੱਡੀ ਬਿਪਤਾ ਪਈ ਹੈ, ਪਰ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਨਹੀਂ ਆਉਂਦਾ ਕਿ ਯਾਰ ਅਸੀਂ ਤਾਂ ਸਾਰੀ ਦੁਨੀਆ ਨਾਲ ਖੜਦੇ ਹਾਂ, ਪਰ ਸਾਨੂੰ ਆਪਣਿਆਂ ਲਈ ਹੀ ਖੜਨਾ ਪੈ ਰਿਹਾ, ਸਾਡੇ ਲਈ ਕੋਈ ਖੜ ਨਹੀਂ ਰਿਹਾ?
ਜੀ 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 ਹੂੰ ਹੂੰ ਦੇਖੋ, ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਨੂੰ ਸ਼ਾਇਦ ਜ਼ਰੂਰਤ ਵੀ ਨਹੀਂ ਹੈ, ਕਿਉਂਕਿ ਪੰਜਾਬ ਵੀ ਲੋਕ ਆਪ ਹੀ ਇੰਨੇ ਸਕਸ਼ਮ ਨੇ, ਪਰਮਾਤਮਾ ਨੇ ਇੰਨਾ ਨਿਵਾਜਿਆ ਆਪਣੇ ਪੰਜਾਬੀਆਂ ਨੂੰ ਕਿ ਉਹ ਸਾਰੀ ਦੁਨੀਆ ਨੂੰ ਵੰਡ ਸਕਦੇ ਆ, ਉਹਨਾਂ ਨੂੰ ਸ਼ਾਇਦ ਜ਼ਰੂਰਤ ਨਹੀਂ ਹੈ।
ਹਾਂ ਹੂੰ ਹੂੰ
ਮੈਂ ਇਹ ਮੰਨ ਕੇ ਚੱਲਦਾ ਵੀ ਜਿਹੜੇ ਇਸ ਵੇਲੇ ਮੈਂ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਅਸੀਂ ਜਿੱਥੇ ਗਏ ਸੀਗੇ, ਜਿੱਥੇ ਵੀ ਜਾ ਰਹੇ ਹਾਂ ਅਸੀਂ, ਉੱਥੇ ਜਿਹੜਾ ਯੰਗਸਟਰ ਹੈ, ਜਿਹੜੀਆਂ ਵੀ ਸੰਸਥਾਵਾਂ ਨੇ, ਉਹ ਇੰਨਾ ਮਤਲਬ ਦਿਨ ਰਾਤ ਕੰਮ ਕਰ ਰਹੇ, ਉਹਨਾਂ ਦੇ ਪੈਰਾਂ 'ਚ ਰੈਸ਼ਿਜ਼ ਪੈ ਗਏ, ਉਹਨਾਂ ਦੇ ਸਰੀਰ 'ਤੇ ਰੈਸ਼ਿਜ਼, ਕਿਉਂਕਿ ਪਾਣੀ ਗੰਦਾ ਵੀ ਹੁੰਦਾ ਕਈ ਵਾਰੀ, ਹੈ ਨਾ, ਤੇ ਤੇ ਪਰ ਉਹ ਦਿਨ ਰਾਤ ਸੇਵਾ ਕਰ ਰਹੇ ਆ।
ਜੀ ਜੀ ਹੂੰ ਯੈਸ, ਬਿਲਕੁਲ ਠੀਕ। ਹੂੰ ਹੂੰ
ਸੋ ਉਹ ਭਾਵਨਾ ਸਾਡੇ ਪੰਜਾਬੀਆਂ 'ਚ ਹੈਗੀ ਆ ਹਮੇਸ਼ਾ, ਔਰ ਮੈਨੂੰ ਐਂ ਲੱਗਦਾ ਵੀ ਸਾਡੇ ਨਾਲ ਕੋਈ ਖੜੇ ਨਾ ਖੜੇ, ਪੰਜਾਬ ਤੇ ਪੰਜਾਬੀ ਸਾਰੀ ਦੁਨੀਆ ਦੇ ਨਾਲ ਹਮੇਸ਼ਾ ਖੜੇ ਸੀਗੇ, ਖੜੇ ਰਹਿਣਗੇ।
ਹੂੰ ਹੂੰ ਬਿਲਕੁਲ ਠੀਕ ਗੱਲ।
ਸੋ ਹਾਂ
ਅੱਛਾ, ਇੱਕ ਹੋਰ ਗੱਲ ਪ੍ਰੀਤ ਜੀ, ਇੱਕ ਇੱਕ ਬੜੀ ਵਧੀਆ ਤਸਵੀਰ ਜਿਹੜੀ ਦੇਖਣ ਨੂੰ ਮਿਲੀ ਹੈ, ਤੁਸੀਂ ਹੋਵੋਗੇ, ਦਲਜੀਤ ਦੋਸਾਂਝ ਹੋ ਗਿਆ, ਰਣਜੀਤ ਬਾਵਾ ਹੋ ਗਏ, ਜਸਬੀਰ ਜੱਸੀ ਭਾਜੀ ਹੋ ਗਏ, ਇਹ ਸਾਰੇ ਵੱਧ ਚੜ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਕਈ ਵਾਰੀ ਅਜਿਹਾ ਨਹੀਂ ਲੱਗਦਾ ਕਿ ਯਾਰ ਹੁਣ ਕਿਉਂਕਿ ਫਲਾਣੇ ਨੇ ਮਦਦ ਕੀਤੀ ਤੇ ਸਾਨੂੰ ਵੀ ਜਾਣਾ ਪਊਗਾ, ਨਹੀਂ ਤਾਂ ਕੱਲ ਨੂੰ ਲੋਕ ਸਾਨੂੰ ਮਿਹਣੇ ਮਾਰਨਗੇ, ਇਦਾਂ ਵੀ ਕੋਈ ਗੱਲ ਹੁੰਦੀ ਹੈ ਜਾਂ ਵਾਕਈ ਦਿਲੋਂ ਆਉਂਦਾ ਕਿ ਨਹੀਂ ਯਾਰ ਹੁਣ ਆਪਾਂ ਇਹਨਾਂ ਲੋਕਾਂ ਨਾਲ ਖੜਨਾ?
ਜੀ। ਨਹੀਂ ਨਹੀਂ ਭਾਜੀ, ਦੇਖੋ ਅਲਟੀਮੇਟਲੀ ਹੈ ਨਾ ਲੋਕਾਂ ਦੇ ਕਰਕੇ ਅਸੀਂ ਹੈ, ਇਹਨਾਂ ਲੋਕਾਂ ਦੇ ਕਰਕੇ ਸਾਡਾ ਵਜੂਦ ਹੈ, ਮਤਲਬ ਸਾਡੀ ਜਾਣ ਪਹਿਚਾਣ ਇਹਨਾਂ ਲੋਕਾਂ ਕਰਕੇ ਹੀ ਹੈ।
ਹੂੰ ਹੂੰ
ਸੋ ਅੱਜ ਜੇ ਲੋਕ ਮੁਸੀਬਤ ਦੇ ਵਿੱਚ ਨੇ ਤੇ ਔਰ ਇੰਨਾ ਗਿਰਿਆ ਕੋਈ ਨਹੀਂ ਹੁੰਦਾ ਕਿ ਕਿਸੇ ਵੱਲ ਵੇਖੋ ਵੇਖੀ ਕਿਸੇ ਦਾ ਦਰਦ ਪਛਾਣੇ, ਕਿਉਂਕਿ ਹਰ ਇੱਕ ਨੂੰ ਪਤਾ ਹੁੰਦਾ ਕਿ ਵੀ ਯਾਰ ਇਹ ਬੰਦਾ ਮੁਸੀਬਤ 'ਚ ਹੈ।
ਹੂੰ ਹੂੰ ਹੂੰ
ਔਰ ਪੰਜਾਬੀਆਂ ਦਾ ਵੈਸੇ ਵੀ ਸੁਭਾਅ ਰਿਹਾ, ਜਿਵੇਂ ਤੁਸੀਂ ਪਹਿਲਾਂ ਹੀ ਗੱਲ ਦੱਸੀ ਹੈ ਕਿ ਆਪਾਂ ਪੂਰੀ ਦੁਨੀਆ ਨਾਲ ਖੜਦੇ ਹਾਂ।
ਹੂੰ
ਜਦੋਂ ਅਸੀਂ ਲੋਕਾਂ ਲਈ ਖੜ ਸਕਦੇ ਹਾਂ, ਲੋਕਾਂ ਦੇ ਨਾਲ ਖੜ ਸਕਦੇ ਹਾਂ, ਫਿਰ ਆਪਣਿਆਂ ਨਾਲ ਤੇ ਖੜਨਾ ਸਾਡਾ ਇਖਲਾਕੀ ਫਰਜ਼ ਹੈ।
ਹੂੰ ਹੂੰ
ਔਰ ਇਹਦੇ ਵਿੱਚ ਧੰਨਵਾਦ, ਕਈ ਵਾਰੀ ਸਾਨੂੰ ਲੋਕੀ ਕਹਿਣਗੇ ਵੀਰੇ ਧੰਨਵਾਦ, ਧੰਨਵਾਦ ਵਾਲੀ ਕੋਈ ਗੱਲ ਨਹੀਂ, ਨਾ ਸਾਡਾ ਕੋਈ ਧੰਨਵਾਦ ਕਰੇ, ਕਿਉਂਕਿ ਇਹ ਸਾਡਾ ਫਰਜ਼ ਹੈ ਔਰ ਅਸੀਂ ਇਹ ਫਰਜ਼ ਉਦੋਂ ਤੱਕ ਨਿਭਾਉਂਦੇ ਰਵਾਂਗੇ ਜਦੋਂ ਤੱਕ ਮਤਲਬ ਜਾਨ ਹੈਗੀ ਹੈ।
ਹੂੰ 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 ਬਿਲਕੁਲ ਠੀਕ ਗੱਲ। ਹਾਂ, ਇੱਕ ਮੇਰਾ ਆਖਰੀ ਸਵਾਲ ਪ੍ਰੀਤ ਜੀ, ਕਿਉਂਕਿ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਦੇ ਵਿੱਚ ਬੜੀ ਚਰਚਾ ਹੋਏਗੀ ਕਿ ਇਸ ਨੂੰ ਸਿਰਫ ਕਿਉਂਕਿ ਇਹ ਇਹ ਸਿਰਫ ਇੱਕ ਕੁਦਰਤੀ ਤਰਾਸਦੀ ਲੱਗਦੀ ਹੈ ਤੁਹਾਨੂੰ ਜਾਂ ਲੱਗਦਾ ਕਿ ਕਿੱਥੇ ਮੈਨ ਮੇਡ ਤਰਾਸਦੀ ਵੀ ਹੈ?
ਜੀ।
ਕਿਉਂਕਿ ਬਹੁਤ ਲੋਕੀ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਪ੍ਰਸ਼ਾਸਨ ਦੀਆਂ ਨਲਾਇਕੀਆਂ, ਸਰਕਾਰਾਂ ਦੀਆਂ ਨਲਾਇਕੀਆਂ ਰਹੀਆਂ, ਜਿਹਦੇ ਕਰਕੇ ਸਾਡਾ ਨੁਕਸਾਨ ਹੈ ਜਿਹੜਾ ਦੁੱਗਣਾ ਤਿੱਗਣਾ ਹੋਇਆ।
ਹੂੰ।
ਦੇਖੋ ਭਾਜੀ, ਮੈਂ ਚਲੋ ਇਹਦੇ ਬਾਰੇ ਬਹੁਤ ਵੱਡਾ ਸਵਾਲ ਹੈ, ਇਹਦੇ ਬਾਰੇ ਮੈਂ ਬਹੁਤਾ ਟਿੱਪਣੀ ਨਹੀਂ ਕਰਨੀ ਚਾਹੂੰਗਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜੇ ਧੁੱਸੀ ਬੰਨ ਨੇ ਨਾ, ਜਿਵੇਂ ਹੁਣ ਮਤਲਬ ਮੈਂ ਬਾਰਡਰ ਬਾਰਡਰ ਏਰੀਆ ਨੂੰ ਬਿਲੋਂਗ ਕਰਦਾ, ਬਿਲਕੁਲ ਸਾਡੇ ਰਾਵੀ ਦੇ ਕੰਢੇ ਬਿਲਕੁਲ ਪਿੰਡ ਆ, ਹਨਾ।
ਹਾਂ, ਹੂੰ
ਸਾਡੇ ਆਪਣੇ ਘਰ ਦੇ ਵਿੱਚ ਵੀ ਪਾਣੀ ਘੁੰਮ ਰਿਹਾ ਸੀਗਾ ਜਦੋਂ ਹੜ੍ਹ ਆਇਆ, ਅੱਜ ਵੀ ਅਸੀਂ ਉੱਧਰ ਹੀ ਜਾ ਰਹੇ ਹਾਂ।
ਹਾਂ ਬਿਲਕੁਲ, ਹੂੰ ਹੂੰ ਹੂੰ
ਤੇ ਉਹ ਜਿਹੜੇ ਧੁੱਸੀ ਬੰਨ ਨੇ ਉਹ ਬਹੁਤ ਕਮਜ਼ੋਰ ਹੈ, ਮਤਲਬ ਈਵਨ ਉਹ ਹੁਣ ਪਾਣੀ ਲੈਵਲ ਤੇ ਹੀ ਆ ਜਾਂਦਾ, ਇੰਨੇ ਉਹ ਘਸ ਘਸ ਕੇ ਨੀਵੇਂ ਹੋ ਗਏ ਆ, ਉਹਨਾਂ ਵੱਲ ਕੋਈ ਬਹੁਤਾ ਧਿਆਨ ਨਹੀਂ ਦੇ ਰਿਹਾ ਪ੍ਰਸ਼ਾਸਨ ਹੋਵੇ ਚਾਹੇ ਮਤਲਬ ਜਿਨ੍ਹਾਂ ਦੇ ਵੀ ਹੱਥ 'ਚ ਡੋਰ ਹੈਗੀ ਹੈ, ਹਨਾ।
ਹੂੰ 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 ਹੂੰ
ਸੋ ਮੈਂ ਇਹ ਬੇਨਤੀ ਕਰਾਂਗਾ ਪੂਰੇ ਪ੍ਰਸ਼ਾਸਨ ਨੂੰ ਕਿ ਜਿਹੜੇ ਬੰਨ ਨੇ ਉਹ ਪੱਕੇ ਕੀਤੇ ਜਾਣ।
ਬਿਲਕੁਲ ਠੀਕ।
ਪਹਿਲਾਂ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਸਪਰਾਂ, ਅਸੀਂ ਸਪਰਾਂ ਕਹਿੰਦੇ ਸੀ, ਉਹ ਪੱਥਰਾਂ ਦੇ ਨਾਲ ਜਿਵੇਂ ਉਹ ਇੱਕ ਪੂਰਾ ਤਾਰਾਂ ਦਾ ਜਾਲ ਬੰਨ੍ਹ ਦਿੰਦੇ ਸੀਗੇ, ਹਾਂਜੀ, ਤੇ ਉਹ ਧੁੱਸੀ ਬੰਨ ਟੁੱਟਦੇ ਨਹੀਂ ਸੀਗੇ।
ਹੂੰ ਹਾਂ, ਬੰਨ ਦਿੱਤੇ ਜਾਂਦੇ ਸੀ ਜੀ। ਹੂੰ
ਤੇ ਹੁਣ ਇਸ ਵੇਲੇ ਹਾਲਾਤ ਇਹ ਹੋਏ ਹੋਏ ਆ ਵੀ ਦਰਿਆਵਾਂ ਦੇ ਜਿਹੜੇ ਬੰਨ ਨੇ ਉਹ ਟੁੱਟ ਰਹੇ ਆ ਔਰ ਪਾਣੀ ਸਾਰਾ ਜਿਹੜਾ ਪਿੰਡਾਂ ਦੇ ਵਿੱਚ ਫਿਰ ਰਿਹਾ, ਲੋਕਾਂ ਦੇ ਘਰਾਂ 'ਚ ਫਿਰ ਰਿਹਾ।
ਹੂੰ ਹੂੰ
ਸੋ ਜੇ ਬੰਨ ਸਹੀ ਹੈ, ਔਰ ਮੋਰ ਓਵਰ ਇਹ ਕੁਦਰਤੀ ਵੀ ਆਫਤ ਹੈਗੀ ਆ ਜੀ। ਹੁਣ ਰਾਤੀ ਅਸੀਂ ਆਏ ਸੀਗੇ ਆਪਣਾ ਮੋਹਾਲੀ ਤੋਂ ਆਏ ਸੀਗੇ ਸੰਗਰੂਰ ਤੱਕ, ਪਟਿਆਲੇ ਤੋਂ ਸੰਗਰੂਰ ਤੱਕ ਇੱਕ ਤਾਂ ਬਾਰਿਸ਼ ਹੁੰਦੀ ਹੈ, ਇੱਕ ਬਾਰਿਸ਼ ਦਾ ਕਹਿਰ ਹੁੰਦਾ।
ਹੂੰ ਜੀ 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 ਹਾਂ
ਉਹ ਮਤਲਬ ਅਸੀਂ ਸੰਗਰੂਰ ਤੱਕ ਬਾਰਿਸ਼ ਦਾ ਕਹਿਰ ਵੇਖਿਆ। ਮੈਂ ਫਿਰ ਮੁੰਡੇ ਨੂੰ ਕਿਹਾ, ਮੈਂ ਗੱਡੀ ਮੈਂ ਚਲਾਉਂਗਾ ਵੀ ਤੇਰੇ ਤੋਂ ਨਹੀਂ ਚੱਲਣੀ ਗੱਡੀ, ਹਨਾ, ਇੰਨਾ ਪਾਣੀ ਰੋਡਾਂ ਤੇ ਖੜਿਆ, ਬੁਰੇ ਹਾਲ।
ਹੂੰ
ਸੋ ਇਦਾਂ ਹੀ ਪਹਾੜਾਂ 'ਚ ਪਾਣੀ ਪੈ ਰਿਹਾ, ਉਹ ਸਾਰਾ ਇੱਧਰ ਨੂੰ ਸਾਡੇ ਨੀਵੇਂ ਥਾਂ ਵੀ ਆਉਂਦਾ।
ਹੂੰ ਹੂੰ
ਸੋ ਇਹ ਵੀ ਕਹਿਣਾ ਗਲਤ ਹੋਏਗਾ ਕਿ ਪਲੈਨਡ ਹੈ, ਬਟ ਮੈਨੂੰ ਐਂ ਲੱਗਦਾ ਵੀ ਜਿਹੜੇ ਧੁੱਸੀ ਬੰਨ ਨੇ ਉਹਨਾਂ ਤੇ ਬਹੁਤ ਜ਼ਿਆਦਾ ਕੰਮ ਹੋਣ ਦੀ ਲੋੜ ਹੈਗੀ ਹੈ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੀ ਪ੍ਰੀਤ ਹਰਪਾਲ ਜੀ ਤੁਹਾਡਾ, ਔਰ ਪਰਮਾਤਮਾ ਤੁਹਾਨੂੰ ਹੋਰ ਤਾਕਤ ਹਿੰਮਤ ਬਖਸ਼ੇ ਕਿ ਤੁਸੀਂ ਇਸ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਰਹੋ।
Thank you ਭਾਜੀ।
ਸੋ ਇਹ ਸਨ ਪ੍ਰੀਤ ਹਰਪਾਲ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇਸ ਵਕਤ ਮਦਦ ਦੀ ਦਰਕਾਰ ਬਹੁਤ ਵੱਡੀ ਹੈ, ਜਿੰਨੀਆਂ ਮਰਜ਼ੀ ਐਨ ਜੀ ਓਜ਼ ਆ ਜਾਣ, ਜਿੰਨੇ ਮਰਜ਼ੀ ਲੋਕ ਆ ਜਾਣ, ਉਹ ਵੀ ਘੱਟ ਪੈਂਦੇ ਹੋਏ ਦਿਖਾਈ ਦੇਣਗੇ, ਕਿਉਂਕਿ ਇੱਕ ਵੱਡਾ ਰਕਬਾ ਪੰਜਾਬ ਦਾ ਜਿਹੜਾ ਉਹ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ।